इलेक्ट्रिक लाओ और कहीं भी जाओ।
ਗਮਸਾ ਐਕਸਪੋ ਦਾ ਅੱਜ ਚੌਥਾ ਤੇ ਅਖੀਰਲਾ ਦਿਨ ਹੈ। 2025 ਦੀ ਇਹ ਸਭ ਤੋਂ ਵੱਡੀ ਐਗਜੀਬਿਸ਼ਨ ਸੀ ਲੁਧਿਆਣਾ ਦੇ ਵਿੱਚ, ਜਿੱਥੇ ਨਿਟਵੇਅਰ, ਥ੍ਰੈਡ ਅਤੇ ਹੋਰ ਬਹੁਤ ਸਾਰੀਆਂ ਨਵੇਂ ਟੈਕਨੀਕ ਦੀਆਂ ਮਸ਼ੀਨਾਂ ਇੱਥੇ ਦੇਖਣ ਲਈ ਲੋਕ ਜਿਹੜੇ ਆਏ। ਔਰ ਤੁਹਾਨੂੰ ਦੱਸ ਦਈਏ ਕਿ ਇਸ ਦੀ ਜਿਹੜੀ ਗਿਣਤੀ ਸੀ ਐਤਕੀ ਵਾਰ ਦੀ, 25 ਤੋਂ 27 ਹਜ਼ਾਰ ਲੋਕ ਜਿਹੜੇ ਇਸ ਐਗਜੀਬਿਸ਼ਨ ਦੇ ਵਿੱਚ ਵਿਜ਼ਿਟ ਕਰਕੇ ਗਏ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਉਦਯੋਗਪਤੀ ਸੀ ਜਿਹੜੇ ਉਹਨਾਂ ਨੇ ਵੀ ਇਸ ਐਗਜੀਬਿਸ਼ਨ ਦੇ ਵਿੱਚ ਸਟਾਲਾਂ ਦੇ ਉੱਤੇ ਜਿਹੜਾ ਜਾ ਕੇ ਦੇਖਿਆ ਕਿ ਨਵੀਂ ਟੈਕਨੀਕ ਦੀਆਂ ਜਿਹੜੀਆਂ ਮਸ਼ੀਨਾਂ ਔਰ ਸ਼ਲਾਘਾ ਕੀਤੀ ਇਸ ਐਗਜੀਬਿਸ਼ਨ ਦੀ। ਸਾਡੇ ਨਾਲ ਨੇ ਦਵਿੰਦਰ ਜੀ। ਦਵਿੰਦਰ ਜੀ, ਕਿਸ ਤਰ੍ਹਾਂ ਦਾ ਰਿਹਾ ਐਤਕੀ ਵਾਰ ਜਿਹੜਾ ਐਗਜੀਬਿਸ਼ਨ ਦਾ ਸਫ਼ਰ? 4 ਦਿਨਾਂ ਦਾ ਜਿਹੜਾ ਐਗਜੀਬਿਸ਼ਨ ਸੀ ਔਰ ਲਗਾਤਾਰ ਪੂਰੇ ਸਾਲ ਤੁਸੀਂ ਮਿਹਨਤ ਕਰਕੇ ਇਹਨੂੰ ਇਸ ਪਲੇਟਫਾਰਮ ਤੋਂ ਲੈ ਕੇ ਆਏ ਹੋ, ਨੌਵਾਂ ਐਡੀਸ਼ਨ ਲੈ ਕੇ ਆਏ ਸੀ।
ਇਸ ਵਾਰ ਜਿਹੜੀ ਗਮਸਾ ਐਕਸਪੋ 2025 ਦੇ ਵਿੱਚ ਤਕਰੀਬਨ 200 ਤੋਂ ਉੱਪਰ ਸਟਾਲ ਸੀਗੇ, ਪੰਜ ਹਾਲਸ ਦੇ ਵਿੱਚ ਐਗਜ਼ੀਬਿਸ਼ਨ ਸੀਗੇ ਔਰ 3000 ਤੋਂ ਉੱਪਰ ਪ੍ਰੋਡਕਟ ਸੀਗੇ ਔਰ ਇਹ ਨਾਰਦਰਨ ਇੰਡੀਆ ਦੀ ਸਭ ਤੋਂ ਲਾਰਜੈਸਟ ਐਗਜ਼ੀਬਿਸ਼ਨ ਬਣ ਚੁੱਕੀ ਹੈ related to knitwear and textile industry। ਔਰ ਅੱਜ ਚੌਥਾ ਦਿਨ ਹੈ। ਅਸੀਂ ਜਿਨ੍ਹਾਂ ਜਿਨ੍ਹਾਂ ਵਿਜ਼ਟਰਸ ਨੇ ਵਿਜ਼ਿਟ ਨਹੀਂ ਕੀਤਾ, ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅੱਜ ਸ਼ਾਮ ਤੱਕ ਇੱਥੇ ਵਿਜ਼ਿਟ ਕਰਨ ਤੇ ਮੈਕਸਿਮਮ ਟੈਕਨੋਲੋਜੀ ਦਾ ਫਾਇਦਾ ਉਠਾਉਣ।
ਬਿਲਕੁਲ, ਤੁਹਾਨੂੰ ਅਸੀਂ ਗੱਲ ਕਰਾਈ ਦਵਿੰਦਰ ਜੀ, ਜਿਹੜੇ ਕਿ ਆਰਗੇਨਾਈਜ਼ਰ ਨੇ, ਔਰ ਕਿਤੇ ਨਾ ਕਿਤੇ ਉਹਨਾਂ ਨੇ ਇਹ ਦੱਸਿਆ ਕਿ ਅੱਜ ਲਾਸਟ ਦਿਨ ਤੇ ਇੱਕ ਮੈਸੇਜ ਵੀ ਦਿੱਤਾ ਹੈ।
ਇੰਨੀ ਖੁਸ਼ੀ ਹੋਈ ਹੈ ਕਿ ਅੱਜ ਨੌਵੀਂ ਗਮਸਾ ਐਗਜ਼ੀਬਿਸ਼ਨ ਦੇ ਵਿੱਚ ਆ ਕੇ ਦੇਖ ਕੇ ਮਨ ਨੂੰ ਇੰਨਾ ਆਨੰਦ ਆਇਆ ਕਿ ਮੈਂ ਤਾਂ ਹੈਰਾਨ ਹੋ ਗਿਆ ਦੇਖ ਕੇ ਵੀ ਇੱਕ ਇੱਕ ਚੀਜ਼, ਇੱਕ ਇੱਕ ਚੀਜ਼ ਅਵੇਲੇਬਲ ਹੈ। ਸੂਈ ਤੋਂ ਲੈ ਕੇ, ਇੰਚੀ ਟੇਪ ਤੋਂ ਲੈ ਕੇ ਵੱਡੀ ਮਸ਼ੀਨ ਤੱਕ, ਡਾਈਂਗ ਤੱਕ ਇੱਥੇ ਅਵੇਲੇਬਲ ਕਰ ਲਈ। ਇਹਦੇ ਆਰਗੇਨਾਈਜ਼ਰ ਨਰਿੰਦਰ ਜੀ ਖੜ੍ਹੇ ਨੇ, ਚੇਅਰਮੈਨ ਸਾਹਿਬ ਨੇ ਰਾਮਕ੍ਰਿਸ਼ਨ ਜੀ, ਜਾਂ ਹੋਰ ਇਹਨਾਂ ਦੀ ਜਿੰਨੀ ਵੀ ਟੀਮ ਹੈ, ਇਹਨਾਂ ਨੇ ਤਾਂ ਕਮਾਲ ਕਰਤੀ ਹੈ। ਲੁਧਿਆਣਾ ਨੂੰ, ਹਿੰਦੁਸਤਾਨ ਨੂੰ ਇੱਕ ਵੱਡੀ ਮਸ਼ੀਨਰੀ ਦੀ ਐਗਜ਼ੀਬਿਸ਼ਨ ਦੀ ਜ਼ਰੂਰਤ ਸੀ। ਅੱਜ ਦੇਖੋ ਲਾਸਟ ਡੇ ਹੈ, ਕਿੰਨਾ ਫੁੱਟਫਾਲ ਹੈ, ਲੋਕ ਕਿੰਨੇ ਖੁਸ਼ ਨੇ, ਹਰ ਸਟਾਲ ਦੇ ਉੱਤੇ ਰਸ਼ ਹੈ। ਤੇ ਇਸ ਕਰਕੇ ਮੈਂ ਤਾਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਮੈਂ ਤਾਂ ਇਸ ਇੰਡਸਟਰੀ ਨਾਲ ਕਰੀਬ 40 ਜਾਂ 45 ਸਾਲ ਹੋ ਗਏ ਜੁੜਿਆਂ ਨੂੰ। ਉਦੋਂ ਅਸੀਂ ਲੋਕ ਬਹੁਤ ਛੋਟੇ ਸੀ, ਸਾਨੂੰ ਮਸ਼ੀਨਰੀ ਦੀ ਸਮਝ ਵੀ ਨਹੀਂ ਸੀ, ਪਰ ਉਹੀ ਦੇਸੀ ਮਸ਼ੀਨਾਂ ਨਾਲ ਕੰਮ ਚਲਾਉਂਦੇ ਸੀ। ਪਰ ਅੱਜ ਸਾਡੇ ਕੋਲੇ ਨਰਿੰਦਰ ਜੀ ਦੀਆਂ ਦਿੱਤੀਆਂ ਮਸ਼ੀਨਾਂ, ਮੇਰਾ ਖਿਆਲ ਆ ਵੀ ਉਹ ਪੂਰੇ ਹਾਲ 'ਚ ਭਰਿਆ ਹੋਈਆਂ ਨੇ। ਸਾਨੂੰ ਬਲੈਂਕਟ ਬਣਾਉਣਾ ਇਹਨਾਂ ਨੇ ਸਿਖਾਇਆ, ਫੈਬਰਿਕ ਬਣਾਉਣਾ ਇਹਨਾਂ ਨੇ ਸਿਖਾਇਆ, ਫਲੈਨਲ ਬਣਾਉਣਾ ਇਹਨਾਂ ਨੇ ਸਿਖਾਇਆ। ਰਾਸ਼ਲ ਮਸ਼ੀਨ ਕਦੇ ਦੇਖੀਆਂ ਨਹੀਂ ਸੀ, ਅੱਜ 20 20, 22 22, 25 25, 30 30 ਮਸ਼ੀਨਾਂ ਸਾਡੇ ਅੰਦਰ ਲਾਤੀਆਂ ਇਹਨਾਂ ਨੇ। ਉਹ ਕਿਉਂ ਲੱਗ ਗਈਆਂ? ਇੱਕ ਤਾਂ ਇਹਨਾਂ ਦੀ ਮਿਹਨਤ ਹੈ। ਸਭ ਤੋਂ ਵੱਡੀ ਗੱਲ ਇਸ ਟੀਮ ਦੀ ਇੱਕ ਮੁਬਾਰਕ ਇਹ ਹੈ ਵੀ ਕਿਸੇ ਨਾਲ ਧੋਖਾ ਨਹੀਂ ਕਰਦੇ, ਖਾਲੀ ਆਪਣੇ ਵਪਾਰ ਨੂੰ, ਆਪਣੇ ਪੈਸੇ ਨੂੰ ਨਹੀਂ ਦੇਖਦੇ ਵੀ ਸਾਡਾ ਪੈਸਾ ਕਮਾਇਆ ਜਾਂਦਾ।
ਲੋਕਾਂ ਨੂੰ ਸਹੀ ਚੀਜ਼, ਸਹੀ ਗਾਈਡਲਾਈਨ, ਸਹੀ ਟਾਈਮ ਸਿਰ ਦਿੰਦੇ ਨੇ। ਮੈਂ ਇਹਨਾਂ ਨੂੰ ਬਹੁਤ ਮੁਬਾਰਕ ਦਿੰਦਾ। ਆਉਣ ਵਾਲੇ ਸਮੇਂ 'ਚ ਕਿਤੇ ਇਸ ਜਗ੍ਹਾ 'ਤੇ ਐਗਜ਼ੀਬਿਸ਼ਨ ਹਾਲ ਬਣ ਜਾਏ, ਪਰਮਾਨੈਂਟ ਹੋ ਜਾਏ, ਤੇ ਇਸ ਤੋਂ ਵੱਡੀ ਹੋਰ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੋਈ ਸੀ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਪਿੱਠ 'ਤੇ ਹੱਥ ਰੱਖੇ ਔਰ ਜੋ ਉਹਦੀਆਂ ਜ਼ਰੂਰਤਾਂ ਨੇ, ਉਹਨੂੰ ਕੰਪਲੀਟ ਕੀਤਾ ਜਾਵੇ।
ਸਰ, 200 ਤੋਂ ਵੱਧ ਜਿਹੜੀ ਆ ਇੱਥੇ ਸਟਾਲ ਲੱਗੇ ਹੋਏ ਆ, ਕੀ ਲੱਗਦਾ ਤੁਸੀਂ ਕੀ ਵਿਜ਼ਟਰਾਂ ਨੂੰ ਔਰ ਜਿਹੜੇ ਸਟਾਲ ਆਏ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਤਾਂ ਇਹ ਕਹਿੰਦਾ ਜੀ, ਬੰਦੇ ਨੂੰ ਇੱਥੇ ਘੱਟੋ ਘੱਟ ਇੱਕ ਵਾਰੀ ਆ ਕੇ ਨਹੀਂ, ਮੈਂ ਆਪ ਇੱਕ ਵਾਰੀ ਆਇਆ, ਲਾਸਟ ਡੇ ਆਇਆ, ਮੈਂ ਬਾਹਰ ਸੀ ਕੱਲ੍ਹ। ਇੱਥੇ ਘੱਟੋ ਘੱਟ ਵੀ ਤਿੰਨ ਵਾਰੀ, ਚਾਰ ਵਾਰੀ ਬੰਦਾ ਆਵੇ, ਇੱਕ ਇੱਕ ਸਟਾਲ ਨੂੰ ਬੜੀ ਨੀਝ ਨਾਲ ਦੇਖੇ, ਉਹਦੇ ਵਿੱਚੋਂ ਕੀ ਨਵਾਂ ਲੱਭਦਾ। ਹਰ ਬੰਦਾ ਇੱਥੇ ਪ੍ਰੋਗਰੈਸਿਵ ਹੈ, ਹਰ ਬੰਦੇ ਦੇ ਕੋਲੇ ਕੁਛ ਨਵਾਂ ਹੈ, ਨਵੀਂ ਗੱਲ ਕਰਨ ਵਾਸਤੇ ਹੈ। ਉੱਦਾਂ ਦੇ ਕੱਪੜੇ ਜਿਹੜੇ ਇੱਥੇ ਅੱਜ ਅਸੀਂ ਦੇਖ ਰਹੇ ਹਾਂ ਜਾਂ ਜਿਹੜੀਆਂ ਮਸ਼ੀਨਾਂ ਇੱਥੇ ਕੱਪੜੇ ਬਣਾ ਰਹੀਆਂ ਨੇ, ਕਦੇ ਦੇਖੇ ਹੀ ਨਹੀਂ ਸੀਗੇ। ਆਪਾਂ ਸਿਰਫ ਚਾਈਨਾ ਤੋਂ ਇੰਪੋਰਟ ਕਰਦੇ ਸੀ ਜਾਂ ਦੇਖਦੇ ਸੀ। ਅੱਜ ਇਹਨਾਂ ਨੇ ਇੱਥੇ ਸਾਰਾ ਕੁਛ ਅਵੇਲੇਬਲ ਕਰਕੇ ਦਿੱਤਾ। ਬੇਸ਼ੱਕ ਮਸ਼ੀਨਾਂ ਇੰਪੋਰਟਡ ਹੈ, ਪਰ ਹੱਥ ਮਸ਼ੀਨਾਂ ਇੰਪੋਰਟਡ ਹੈ, ਹੱਥ ਤੇ ਹਿੰਦੁਸਤਾਨੀ ਹੈ। ਸਾਡਾ ਪੈਸਾ ਜਿਹੜਾ ਕੱਪੜੇ ਦਾ ਬਾਹਰ ਜਾਂਦਾ ਸੀਗਾ, ਉਹ ਅੱਜ ਇੱਥੇ ਸਾਡੇ ਹਿੰਦੁਸਤਾਨ 'ਚ ਆਏਗਾ। ਅਸੀਂ ਅਗਰ 100 ਰੁਪਏ ਦਾ ਕੱਪੜਾ ਖਰੀਦਦੇ ਸੀ ਉੱਥੋਂ, ਤੇ ਅਸੀਂ ਹਿੰਦੁਸਤਾਨ ਦਾ 1000 ਰੁਪਏ ਦਾ ਨੁਕਸਾਨ ਕਰਦੇ ਸੀ। ਅੱਜ ਅਗਰ ਅਸੀਂ ਇੱਥੇ ਬਣਾਉਂਦੇ ਹਾਂ ਉਹੀ ਕੱਪੜਾ, ਤੇ ਸਾਡਾ ਉਹੀ ਪੈਸਾ ਸਾਡੇ ਆਪਣੇ ਭਾਰਤ ਦੇਸ਼ ਵਿੱਚ ਰਹੇਗਾ। ਮੇਕ ਇਨ ਇੰਡੀਆ ਹੋਏਗਾ। ਮਸ਼ੀਨਰੀ ਭਾਵੇਂ ਕਿਤੋਂ ਆਵੇ, ਜੋ ਮਰਜ਼ੀ ਹੋਵੇ, ਪਰ ਜੋ ਬਣਾਇਆ ਜਾਵੇ ਇੱਥੇ, ਵੇਚਿਆ ਜਾਵੇ ਆਪ ਇੱਥੋਂ, ਐਕਸਪੋਰਟ ਕੀਤਾ ਜਾਵੇ। ਮੈਂ ਤੇ ਸਭ ਨੂੰ ਆਖਾਂਗੇ ਵੀ ਇਹਨੂੰ ਆ ਕੇ ਦੇਖੋ, ਇਹਦਾ ਬਹੁਤ ਵੱਡਾ ਫਾਇਦਾ ਲਓ। ਇੱਥੇ ਬਹੁਤ ਸਿਆਣੇ ਲੋਕ ਬੈਠੇ ਨੇ, ਵਧੀਆ ਮਸ਼ੀਨਰੀ ਲਿਆ ਕੇ ਦੇਣ ਵਾਲੇ ਬੈਠੇ ਨੇ, ਵਧੀਆ ਗਾਈਡਲਾਈਨ ਦੇਣ ਵਾਲੇ ਬੈਠੇ ਨੇ।
ਦੇਖੋ, ਇਹ ਗਮਸਾ ਦਾ 9th edition ਆ, 9th exhibition ਲੱਗੀ, ਅੱਜ ਚੌਥਾ ਦਿਨ ਹੈਗੇ ਆ। ਅੱਜ ਸਾਡੇ ਕੋਲ ਔਸਟਰ ਗਰੁੱਪ ਤੋਂ ਹਰਭਜਨ ਜੀ ਆਏ ਆ, ਜਿਹੜਾ ਕਿ ਸਾਡੇ ਲਈ ਬਹੁਤ ਜ਼ਿਆਦਾ ਮਾਣਯੋਗ ਆ ਔਰ ਜਿਹੜੇ ਇਸ ਇੰਡਸਟਰੀ ਦੇ ਪਾਇਓਨੀਰ ਹੈ, ਜਿਨ੍ਹਾਂ ਨੇ ਇਸ ਇੰਡਸਟਰੀ ਦੇ ਵਿੱਚ ਨਾ ਸਿਰਫ ਬਹੁਤ ਬੜਾ ਕਾਰੋਬਾਰ ਕੀਤਾ, ਲੇਕਿਨ ਬਹੁਤ ਬੜਾ ਨਾਮ ਹੈ, ਬੜੀ ਇੱਜ਼ਤਦਾਰ ਨਾਮ ਹੈਗਾ, ਜਿਨ੍ਹਾਂ ਦੇ ਬਾਰੇ ਅਸੀਂ ਵੀ ਚਲੋ ਇਹ ਆਏ, ਇਹਨਾਂ ਦਾ ਮੈਂ ਪਹਿਲਾਂ thanks ਕਰਦਾ। ਦੂਸਰਾ, ਗਮਸਾ ਦੇ ਵਿੱਚ ਦੇਖੋ, ਇਹ ਚੌਥਾ ਦਿਨ ਹੈ। ਇਹ 4 ਦਿਨਾਂ ਦੇ ਵਿੱਚ ਬਹੁਤ ਲੋਕਾਂ ਨੇ ਇੱਥੇ ਨਵੀਂ ਜਿਹੜੀ ਟੈਕਨੋਲੋਜੀ ਆ, ਉਹਨੂੰ ਵਿਜ਼ਿਟ ਕੀਤਾ। ਇਹ ਜਿਹੜੀ ਐਗਜ਼ੀਬਿਸ਼ਨ ਆ, ਬੇਸਿਕਲੀ ਕਿਸੇ ਵੀ ਬੰਦੇ, ਕਿਸੇ ਵੀ ਮੈਨੂਫੈਕਚਰਰ ਲਈ ਜਿਹੜਾ ਕਿ ਆਲਰੇਡੀ ਐਗਜ਼ਿਸਟਿੰਗ ਯੂਨਿਟ ਵੀ ਚਲਾ ਰਿਹਾ, ਉਹਦੇ ਲਈ ਵੀ ਬੜੀ ਇੰਪੋਰਟੈਂਟ ਹੁੰਦੀ ਹੈ, ਕਿਉਂਕਿ ਇੱਥੇ ਆ ਕੇ ਉਹਨਾਂ ਨੂੰ ਜਿਹੜੀਆਂ ਚੇਂਜਿਸ ਹੈ, ਇੱਕ ਸਾਲ ਦੇ ਵਿੱਚ ਜੋ ਟੈਕਨੋਲੋਜੀ 'ਚ ਚੇਂਜਿਸ ਹੋਈਆਂ, ਜੋ ਪ੍ਰੋਡਕਸ਼ਨ ਇਨਕਰੀਜ਼ ਕਰਨ ਦੇ ਲਈ ਕਾਸਟ ਕਟਿੰਗ ਵਾਲੀਆਂ ਸਾਰੀਆਂ ਚੀਜ਼ਾਂ ਹੈਗੀਆਂ, ਉਹ ਇੱਥੇ ਦੇਖਣ ਨੂੰ ਮਿਲਦੀਆਂ। ਅੱਜ ਬਾਊ ਜੀ ਵੀ ਇੱਥੇ ਆਏ ਆ, ਲੇਕਿਨ ਓਵਰਆਲ ਮੈਂ ਵੀ ਸਾਰੇ ਲੋਕਾਂ ਨੂੰ ਇਹੀ ਕਹਿਣਾ ਕਿ ਇੱਕ ਹੀ ਦੋ ਵਾਰੀ ਜ਼ਰੂਰ ਵਿਜ਼ਿਟ ਕਰਨ, ਇੱਥੇ ਜੋ ਨਵੀਂ ਟੈਕਨੋਲੋਜੀ ਆ ਉਹਨਾਂ ਨੂੰ ਜ਼ਰੂਰ ਦੇਖਣ, ਤਾਂ ਕਿ ਉਹਦਾ ਬੈਨੀਫਿਟ ਆਪਣੀ ਇੰਡਸਟਰੀ ਨੂੰ ਮਿਲ ਸਕੇ। ਆਪਾਂ ਲੋਕ ਵੀ ਜਿਸ ਤਰੀਕੇ ਨਾਲ ਚਾਈਨਾ ਸਸਤਾ ਮਾਲ ਵੇਚਦਾ, ਆਉਣ ਵਾਲੇ ਦਿਨਾਂ 'ਚ ਪ੍ਰੋਡਕਸ਼ਨ ਵਧਾ ਕੇ ਸਸਤਾ ਦੇ ਸਕਦੇ, ਜਾਂ ਕੋਈ ਨਵਾਂ ਅਗਰ ਪ੍ਰੋਡਕਟ ਉਹ ਦੇ ਰਿਹਾ, ਉਸੇ ਨਵੇਂ ਪ੍ਰੋਡਕਟ ਨੂੰ ਇੱਥੇ ਵੀ ਬਣਾ ਸਕਦੇ ਹੈਗੇ।
ਕਿਸ ਤਰ੍ਹਾਂ ਦੀ ਰਹੀ ਸਰ ਐਤਕੀ ਵਾਰ ਐਗਜ਼ੀਬਿਸ਼ਨ ਜਿਹੜੀ ਸੀ?
ਇਸ ਵਾਰ ਰੇਂਜ ਸਾਰੀ ਹੈ ਜੀ, ਸ਼ੁਰੂ ਤੋਂ ਲੈ ਕੇ knitting, textile, printing, dyeing, even ਰਾਸ਼ਲ, furnishing, ਹਰ ਤਰ੍ਹਾਂ ਦੀ ਮਸ਼ੀਨਰੀ ਇਸ ਐਗਜ਼ੀਬਿਸ਼ਨ ਸ਼ੋਅ ਕੀਤੀ ਗਈ ਹੈ। ਪੰਜਾਬ ਦੀ ਸਭ ਤੋਂ ਬੜੀ ਐਗਜ਼ੀਬਿਸ਼ਨ ਹੈ। ਪੰਜਾਬ 'ਚ ਇਸ ਤੋਂ ਬੜਾ ਪਲੇਟਫਾਰਮ ਕੋਈ ਨਹੀਂ। ਇਸ ਕਾਰਨ ਪੰਜਾਬ 'ਚ ਤਾਂ ਖਾਸ ਤੌਰ ਤੇ ਜਿੰਨੇ ਵੀ ਯੂਨਿਟਸ ਹੈ, ਉਹਨਾਂ ਨੂੰ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ। Thank you.